ਹਾਂ ਭੈਣੇ ਸਤਿ ਸ਼੍ਰੀ ਅਕਾਲ। ਭੈਣੇ ਕਿੱਥੋਂ ਆਏ ਤੁਸੀਂ?
ਅਲੀਪੁਰ ਤੋਂ।
ਕਿਵੇਂ ਆ ਹੁਣ ਖੁਸ਼ੀ?
ਹਾਂ ਮੈਂ ਬਹੁਤ ਖੁਸ਼ੀ ਹੈ ਕਿ ਮੈਨੂੰ ਸਾਈਕਲ ਮਿਲ ਗਈ।
ਪਹਿਲਾਂ ਵਾਲੀ ਜ਼ਿੰਦਗੀ ਕਿਵੇਂ ਲੰਘੀ ਤੇ ਹੁਣ ਕੀ ਉਮੀਦ ਰੱਖਦੇ ਹੋ?
ਹੁਣ ਪਹਿਲਾਂ ਵੀ ਇੱਦਾਂ ਹੈਂਡਲ ਵਾਲੀ ਸਾਈਕਲ ਸੀ।
ਤੇ ਉਹਦੇ ਨਾਲ ਕਿੰਨਾ ਕੁ ਔਖਾ ਲੱਗਦਾ ਸੀ?
ਔਖਾ ਤਾਂ ਲੱਗਦਾ ਜੋਰ ਲੱਗਦਾ ਬਾਹਾਂ ਦਾ ਰੋਜ਼।
ਹੁਣ ਕਿਵੇਂ ਲੱਗ ਰਿਹਾ ਹੁਣ?
ਹੁਣ ਮੈਂ ਸੌਖਾ ਲੱਗਦਾ ਆ ਕੇ ਸਿੱਖਾਂਗੀ ਮੈਂ।
ਪੂਰਾ ਹੌਸਲਾ?
ਹਾਂ ਮੈਂ ਕਿਹਾ ਮੈਨੂੰ ਮਿਲਣੀ ਨਹੀਂ ਹੈਗੀ।
ਜ਼ਿੰਦਗੀ 'ਚ ਬਦਲਾਅ ਜੂ ਰਾਹ 'ਚ ਕੁਛ ਸੋਚਦੇ ਆਉਂਦੇ ਸੀ ਵੀ ਮਿਲੂ ਨਹੀਂ ਮਿਲੂ?
ਹਾਂਜੀ। ਨਹੀਂ ਮੈਂ ਸੋਚਿਆ ਨਹੀਂ ਕਦੇ ਮੈਨੂੰ ਮਿਲੂਗੀ। ਮੈਨੂੰ ਆਸ ਹੀ ਨਹੀਂ ਸੀ ਮੈਨੂੰ ਮਿਲੂਗੀ ਅਗਲੀ ਕਦੇ।
ਠੀਕ ਆ।
ਨਾ ਮੈਨੂੰ ਪਤਾ ਹੀ ਅੱਡੇ ਵੀ ਸਾਈਕਲ ਮਿਲਦੀਆਂ।
ਠੀਕ ਆ ਭੈਣੇ।
ਤੇ ਮੈਨੂੰ ਦੱਸਿਆ ਵਾ ਵੀ ਮਿਲਦੀ।
ਠੀਕ ਆ। ਹਾਂ ਭੈਣੇ, ਇਹ ਭੈਣ ਲੱਖੇ ਤੋਂ ਆ।
ਹਾਂਜੀ।
ਭੈਣੇ ਕਿਵੇਂ ਲੱਗ ਰਿਹਾ ਹੁਣ ਤੁਹਾਨੂੰ?
ਵੀਰ ਜੀ ਬਹੁਤ ਵਧੀਆ ਲੱਗ ਰਿਹਾ ਵਾ।
ਕਿੰਨੀ ਕੁ ਖੁਸ਼ੀ ਆ?
ਬਹੁਤ ਖੁਸ਼ੀ ਆ ਵੀਰ ਜੀ ਹੁਣ ਤਾਂ।
ਕੋਈ ਸੀਗੀ ਝਾਕ?
ਹੁਣ ਨਹੀਂ ਜੀ ਨਹੀਂ ਵੀ ਮੈਂ ਤਾਂ ਹੈ ਨਹੀਂ ਸੀ ਹੁਣ ਮੈਂ ਤਾਂ ਹੋਊਗੀ ਵੀ ਮਿਲ ਗਈ ਮੈਨੂੰ ਸਾਈਕਲ।
ਉਮੀਦ ਸੀ ਤੁਹਾਨੂੰ? ਅਸੀਂ ਇਹ ਭੈਣ ਨੂੰ ਘਰੇ ਜਾ ਕੇ ਮਿਲੇ ਰਾਤ ਨੂੰ, ਇੱਕ ਮਹੀਨਾ ਹੋ ਗਿਆ ਸੀ ਇਹਨਾਂ ਨੂੰ ਵਿਚਾਰਿਆਂ ਨੂੰ ਫੋਨ ਕਰਦਿਆਂ ਨੂੰ।
ਫੋਨ ਕਰ ਹਾਂਜੀ।
ਤੇ ਰਾਤ ਨੂੰ ਅਸੀਂ ਘਰੇ ਜਾ ਕੇ ਫਿਰ ਇਹਨਾਂ ਨੂੰ ਮਿਲੇ ਤੇ ਫਿਰ ਅੱਜ ਵੀ ਅਸੀਂ ਲੈ ਕੇ ਆਏ ਇਹਨਾਂ ਨੂੰ ਨਾਲ।
ਹਾਂਜੀ। ਹਾਂਜੀ।
ਕੋਸ਼ਿਸ਼ ਕਰਿਆ ਕਰੋ ਬਾਈ ਚੰਗੇ ਰਾਹ ਲੱਭਣ ਦੀ ਤੇ ਰੱਬ ਨੂੰ ਇਹਨਾਂ ਰੂਹਾਂ ਦੇ ਵਿੱਚ ਬਾਈ ਰੱਬ ਬੈਠਾ, ਜਿੰਨੀਆਂ ਰੂਹਾਂ ਨਾ ਸਾਰੀਆਂ ਇਹਨਾਂ 'ਚ ਹੀ ਰੱਬ ਬੈਠਾ, ਰੱਬ ਦੇਖਣਾ ਇਹਨਾਂ 'ਚ ਦੇਖ ਲਿਆ ਕਰੋ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ।
ਬਹੁਤ ਧੰਨਵਾਦ ਬਾਈ ਤੁਹਾਡਾ।
ਤੁਹਾਡਾ ਵੀ ਬਹੁਤ ਧੰਨਵਾਦ ਬਾਈ। ਕਿਵੇਂ ਆ? ਕਿੱਥੋਂ ਆਏ ਤੁਸੀਂ?
ਪਤਲੀ ਆ ਪਿੰਡ ਆਪਣੇ ਰਹਿੰਦੇ ਮੁੱਖ ਹਾਂਜੀ।
ਪਤਾ ਲਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ- ਇਹਦੇ ਵਿੱਚ ਅਮ, ਫਿਰਦਿਆਂ ਨੂੰ ਵੀ ਸਾਨੂੰ ਮਿਲ ਜੇ?
ਢਾਈ ਤਿੰਨ ਮਹੀਨੇ ਹੋ ਗਏ।
ਢਾਈ ਤਿੰਨ ਮਹੀਨੇ ਹੋਏ। ਇੱਕ ਦਿਨ ਪਹਿਲਾਂ ਵੀ ਤੁਸੀਂ ਆ ਰਹੇ ਸੀ ਨਾ, ਉਦੋਂ ਆਇਆ ਨਹੀਂ ਗਿਆ।
ਹਾਂ। ਹਾਂਜੀ ਹਾਂਜੀ। ਤੇ ਫਿਰ ਗੁਰੂ ਨਾਲ ਨਹੀਂ ਜੁੜਿਆ ਫਿਰ ਬਾਅਦ ਬਾਅਦ
ਅੱਜ ਫਿਰ ਗਰੁੱਪ ਚ ਲੱਗੇ ਜੁੜ ਗਏ।
ਦੋ ਜਾਂ ਚਾਰ ਜਣੇ ਸੀ ਦੋ ਰਹਿ ਗਏ। ਮੈਂ ਕਿਹਾ ਚਲੋ ਫਿਰ ਇੱਥੇ ਬਹੁਤ ਧੰਨਵਾਦ ਬਾਈ।
ਹੁਣ ਖੁਸ਼ੀ ਕਿੰਨੀ ਕਾ ਆ ਬਾਈ ਜੀ ਆਏ ਨੇ ਰਾਜਸਥਾਨ ਤੋਂ ਜੀ।
ਹਾਂ ਰਾਜਸਥਾਨ।
ਤੇ ਅਹ, ਪਹਿਲਾਂ ਕੀ ਆ ਤੁਹਾਡੇ ਕੋਲੇ? ਪਹਿਲਾਂ ਕੀ ਚਲਾਉਂਦੇ ਸੀ?
ਪਹਿਲਾਂ ਇੱਕ ਕਈ ਸਾਲ ਪਹਿਲਾਂ ਸਾਈਕਲ ਮਿਲਿਆ ਸੀ।
ਅੱਛਾ,
ਉਹ ਹੱਥ ਨਾਲ ਗੇੜੀਦਾ ਸੀ।
ਹੁਣ ਕਿਵੇਂ ਲੱਗਦਾ?
ਹੁਣ ਤਾਂ ਠੀਕ ਲੱਗਦਾ।
ਜਦੋਂ ਤੁਸੀਂ ਉੱਥੋਂ ਪਿੰਡੋਂ ਤੁਰੇ ਉਦੋਂ ਲੱਗ ਰਿਹਾ ਸੀ ਵੀ ਸਾਨੂੰ ਮਿਲ ਜੂ, ਕਿਤੇ ਮੁੜਨਾ ਨਾ ਪਏ ਹੈ?
ਹਾਂ ਮੇਰੇ ਮੇਰੇ
ਮੈਂ ਤਾਂ ਨਹੀਂ ਸੀ। ਹੁਣ ਖੁਸ਼ ਆ ਪੂਰੇ? ਕੌਣ ਆਏ ਤੁਹਾਡੇ ਨਾਲ?
ਮੇਰੇ ਮੁੰਡੇ ਆ।
ਕੀ ਲੱਗਦਾ ਤੁਹਾਡੇ?
ਠੀਕ ਹੈ
ਅਹ ਕੀ ਲੱਗ ਰਿਹਾ ਹੁਣ ਤੁਹਾਨੂੰ?
ਠੀਕ ਲੱਗ
ਪਹਿਲਾਂ ਦਿੱਕਤ ਆਉਂਦੀ ਸੀ ਤੁਹਾਨੂੰ ਸਾਂਭਣ ਸੰਭਾਲਣ ਚ,
ਹੂੰ
ਹਾਂ।
ਹੁਣ ਲੱਗਦਾ ਵੀ ਚਲੋ ਆਪਦਾ ਆਪ ਚਲਾਊਗਾ, ਹਨਾ?
ਹਾਂ ਹੂੰ
ਚਲੋ ਬਾਬੇ ਨਾਨਕ ਨੇ ਪ੍ਰਸ਼ਾਦ ਦਿੱਤਾ ਹੈ ਤੁਹਾਨੂੰ। ਵੀਰੇ ਕਿੱਥੋਂ ਆਏ ਤੁਸੀਂ?
ਅਸੀਂ ਕਪੂਰਥਲੇ ਦੇ ਹਾਂਜੀ।
ਕਪੂਰਥਲੇ ਤੋਂ। ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਸੀ?
ਸਾਨੂੰ ਇਹਦੀ ਵੀਡੀਓ ਦੇਖੀ ਸੀ ਵੀਡੀਓ ਹਾਂਜੀ ਵੀਡੀਓ ਹਾਂਜੀ ਹਾਂਜੀ ਪੂਰੀ।
ਵੀਡੀਓ ਦੇਖੀ। ਮੰਨਦੇ ਸੋਸ਼ਲ ਮੀਡੀਆ ਦੀ ਪਾਵਰ ਨੂੰ? ਚਲੋ ਧੰਨਵਾਦ ਤੁਹਾਡਾ। ਹਾਂਜੀ ਬਾਈ ਜੀ, ਕਿੱਥੋਂ ਆਏ ਜੀ?
ਕਪੂਰਥਲਾ ਪਲੱਸ
ਅਹ ਪਹਿਲੀ ਵਾਰ ਮਿਲੀ ਅਸੀਂ।
ਪਹਿਲੀ
ਪਹਿਲਾਂ ਕਿੰਨੇ ਕੁ ਗੇੜੇ ਖਾਣੇ ਪਏ ਆਪਾਂ ਨੂੰ?
ਨਹੀਂ ਗੇੜੇ ਨਹੀਂ ਕੋਈ ਸੋਚ ਹੀ ਨਹੀਂ ਨਾ ਸਾਨੂੰ ਕੋਈ ਕੋਈ ਪਤਾ ਸੀ ਵੀ ਇੱਦਾਂ ਕੋਈ ਦਾਨ ਹੁੰਦਾ ਜਾਂ ਵੀ ਹਾਂ ਇਹ ਤੇ ਕਪੂਰਥਲੇ ਦੇ ਕੋਈ ਸਾਡੇ ਭਰਾ ਤੋਂ ਆਏ ਆ ਤੁਹਾਡੇ ਨਾਲ ਸੰਬੰਧ ਹੋਏ ਆ ਉਹਨਾਂ ਨੇ ਮੈਨੂੰ ਕੀਤਾ ਮੈਸੇਜ ਵੀ ਇੱਦਾਂ ਇੱਦਾਂ ਸਾਈਕਲ ਤੁਹਾਨੂੰ ਲਿਆ ਕੇ ਦਈਏ ਇਹ ਤੁਹਾਨੂੰ ਦਿਲ ਕਰ ਤੇ ਮੈਂ ਕਿਹਾ ਬਹੁਤ ਚੱਲੋ ਤੇ ਹੁਣ ਬਹੁਤ ਵਧੀਆ ਜੀ ਤੁਰਾਂਗੇ ਥੋੜ੍ਹਾ ਬਹੁਤਾ ਜਾਵਾਂਗੇ ਖੇਤਾਂ ਨੂੰ ਜਾਵਾਂਗੇ ਜਾਂ ਕਿਤੇ ਮਤਲਬ ਇੱਦਾਂ ਦਿਲ ਜਿੱਧਰ ਨੂੰ ਕਰੇਗਾ ਕੋਚ ਕਰੇਗਾ ਘੁੰਮ ਫਿਰ ਕੇ।
ਅੱਛਾ, ਹਾਂ ਵੀ ਐ ਮਿਲ ਜੂਗੀ। ਲੈ ਕੇ ਗਏ ਹੋਣੇ। ਹਾਂਜੀ ਹਾਂਜੀ। ਅੱਛਾ ਜੀ। ਤੁਹਾਡੀ ਬਾਬੇ ਨਾਨਕ ਨੇ ਤੁਹਾਡੇ ਲੱਤਾਂ ਲਾਤੀਆਂ, ਹੁਣ ਤੁਹਾਡੀ ਜ਼ਿੰਦਗੀ ਯਾਦ ਹੋ ਗਈ ਆ ਵੀ ਜਿੱਦਾਂ ਮਰਜ਼ੀ ਜਾ ਸਕਦੇ।
ਬਸ ਆ ਜਾਂਦਾ ਥੋੜ੍ਹਾ ਸਹਾਰਾ ਹੋ ਗਿਆ ਮੋਢਿਆਂ ਨੂੰ ਬਸ ਹੋਰ ਬਹੁਤ ਬਹੁਤ ਉਪਰਾਲਾ ਤੁਹਾਡਾ ਧੰਨਵਾਦ।
ਬਸ ਇੱਕ ਨਾ ਬਾਈ ਦਾ ਫੋਨ ਇੱਕ ਦਿਨ ਫੋਨ ਆਇਆ ਕਹਿੰਦਾ ਮੇਰੀ ਧੀ ਵੱਲੋਂ ਤੁਹਾਡਾ ਸਪੈਸ਼ਲ ਧੰਨਵਾਦ। ਕਹਿੰਦਾ ਵੀ ਕੀ ਅਹ, ਕਾਰਨ ਕੀ? ਕਹਿੰਦਾ ਮੈਂ ਧੀ ਕੋਲੇ ਮਿਲਣ ਗਿਆ ਸੀ ਤੇ ਧੀ ਨੇ ਤੁਹਾਡਾ ਧੰਨਵਾਦ ਕੀਤਾ ਵੀ ਜੇ ਬਾਈ ਨੇ ਇੱਕ ਸਾਈਕਲ ਹੀ ਦਵਾਈ ਤਾਂ ਸਾਡੇ ਤੱਕ ਪਹੁੰਚਿਆ ਵੀ ਸਾਡਾ ਬਾਪੂ ਹੁਣ ਸਾਡੇ ਤੱਕ ਆ ਜਾਇਆ ਕਰੂ। ਇਹ ਇੱਕ ਬਾਈ ਦਿਲ ਦੀਆਂ ਅਸੀਸਾਂ ਹੁੰਦੀਆਂ।
ਉਹ ਮੇਰੇ ਮੇਰੇ ਪਿੰਡ 'ਚ ਦੋ ਕੁ ਹੈਂਡੀਕੈਪ ਸਿਸਟਰਾਂ ਤੇ ਮੁੰਡੇ ਹੈਗੇ ਆ ਜਵਾਨ ਨੇ ਤੇ ਉਹਨਾਂ ਨੂੰ ਨਹੀਂ ਪਤਾ ਉਹ ਤੁਹਾਨੂੰ ਹੁਣ ਵੀਡੀਓ ਤੁਹਾਨੂੰ ਹੁਣ ਪੇਪਰ ਹੋਣਗੇ।
ਹਾਂਜੀ ਹਾਂਜੀ। ਕੋਈ ਉਹਨਾਂ ਦਾ ਪੇਪਰ ਪਾਇਓ ਤੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ।
ਠੀਕ ਹੈ।
ਹਾਂਜੀ ਵੀਰੇ ਕਿੱਥੋਂ ਆਏ? ਸਤਿ ਸ਼੍ਰੀ ਅਕਾਲ ਜੀ।
ਕਾਲਗੜ੍ਹ ਪਿੰਡ ਕਾਲਗੜ੍ਹ
ਹੈ? ਕਾਲਗੜ੍ਹ। ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗਾ
ਦਿਲ ਦੀ ਖੁਸ਼ੀ। ਆਊ ਬਦਲਾ ਜ਼ਿੰਦਗੀ ਦਾ ਹੈਨਾ? ਹੁਣ ਸਹਾਰੇ ਦੀ ਲੋੜ ਨਹੀਂ। ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ। ਹਾਂ ਬਾਈ ਸਤਿ ਸ੍ਰੀ ਅਕਾਲ।
ਅਸੀਂ
ਕਿੱਥੋਂ ਆਏ ਸੀ?
ਹੁਸ਼ਿਆਰਪੁਰ ਤੋਂ ਆਏ ਪਿੰਡ ਢੱਕੋਵਾਲ ਹਾਂਜੀ ਬਹੁਤ ਵਧੀਆ ਜੀ ਬਹੁਤ ਜ਼ਿਆਦਾ ਖੁਸ਼ੀ ਹੈ।
ਹੁਸ਼ਿਆਰਪੁਰ ਤੋਂ। ਕਿਵੇਂ ਲੱਗਦਾ? ਬਹੁਤ ਜ਼ਿਆਦਾ ਖੁਸ਼ੀ ਹੈ।
ਬਹੁਤ ਚਿਰ ਹੋ ਗਿਆ ਘੁੰਮਦੇ ਨੂੰ।
ਹੁਣ ਲੱਗਦਾ ਵੀ ਬਾਹਰ ਅੰਦਰ ਜਾਇਆ ਕਰਾਂਗੇ ਸਾਰੇ।
ਹਾਂਜੀ ਹਾਂਜੀ ਹੁਣ ਤਾਂ ਨਹੀਂ ਜੀ ਕੋਈ ਨਹੀਂ ਆਪੇ ਹੀ ਘੁੰਮਾ ਫਿਰਾਂਗੇ ਕੰਮ ਵੀ ਥੋੜ੍ਹਾ ਬਹੁਤਾ ਕਰਾਂਗੇ।
ਹੁਣ ਕਿਸੇ ਦੀ ਮਦਦ ਦੀ ਲੋੜ ਤਾਂ ਨਹੀਂ। ਠੀਕ ਆ ਭੈਣੇ ਤੁਸੀਂ ਕਿਹਦੇ ਨਾਲ ਆਏ ਹੋ?
ਉਹ ਆਟੋ ਲਿਆਂਦਾ ਅਸੀਂ ਠੇਕਾ ਦਾ।
ਕੀ ਲੱਗਦਾ ਤੁਹਾਡੇ?
ਸਾਡੇ ਦੇਵਰ
ਹੁਣ ਕਿਵੇਂ ਲੱਗ ਰਿਹਾ ਤੁਹਾਨੂੰ? ਪਹਿਲਾਂ ਵੀ ਲੱਗਦਾ ਹੋਊਗਾ ਵੀ ਔਖਾ ਲੱਗਦਾ ਹੋਊ ਵੀ ਵਿਚਾਰੇ ਨੇ ਹੈਲਪ ਕਰਨੀ ਹੈ ਨਾ?
ਕੋਈ ਬਣਾਉਣੀ।
ਹਾਂ ਤੁਹਾਨੂੰ ਲੱਗਦਾ ਹੋਊ ਵੀ ਹੈਲਪ ਕਰਨੀ ਪੈਂਦੀ ਸੀ।
ਹਾਂਜੀ ਇਹ ਤਾਂ ਹੈ ਜੀ ਪਹਿਲਾਂ ਹੈਲਪ ਕਰਨੀ ਪੈਂਦੀ ਸੀ ਕਿ ਹੁਣ ਵਧੀਆ ਕੋਈ ਆਪਣੇ ਸਹਾਰਾ ਜਿਹਾ ਹੋ ਗਿਆ ਇਹਨਾਂ ਨੂੰ ਜਿੱਥੇ ਮਰਜ਼ੀ ਘੁੰਮਣ ਫਿਰਨ ਹੁਣ।
ਵੀ ਹੁਣ ਆਪਦੀ ਆਜ਼ਾਦੀ ਹੋ ਗਈ ਇਹਨਾਂ ਨੂੰ।
ਆਪਣੀ ਆਜ਼ਾਦੀ ਹੋ ਗਈ।
ਤੁਹਾਨੂੰ ਵੀ ਸੌਖਾ ਹੋ ਗਿਆ ਇਹਨੂੰ ਵੀ ਸੌਖਾ ਹੋ ਗਿਆ।
ਹਾਂਜੀ।
ਇਹ ਇੱਕ ਬਾਈ ਸੋਸ਼ਲ ਮੀਡੀਆ ਦੀ ਪਾਵਰ ਆ ਇਹ ਆਪਾਂ ਕੁਛ ਨਹੀਂ ਕੀਤਾ।
ਹਾਂਜੀ।
ਦੇਣਾ ਤਾਂ ਹੈਗਾ ਕੇਂਦਰ ਸਰਕਾਰ ਦਿੰਦੀ ਆ ਆਪਾਂ ਤਾਂ ਇੱਕ ਵੀਡੀਓ ਪਾਈ ਆ। ਉਹ ਵੀਡੀਓ ਦੇ ਜ਼ਰੀਏ ਤੁਹਾਡੇ ਤੱਕ ਪਹੁੰਚੀ।
ਹਾਂਜੀ।
ਪਰ ਅਸੀਂ ਬਾਬੇ ਨਾਨਕ ਦਾ ਧੰਨਵਾਦ ਇਹ ਕਰਦੇ ਹਾਂ, ਸਾਨੂੰ ਸੱਚੀ ਸੇਵਾ ਤੇ ਲਾਇਆ ਸੱਚੀ ਸੇਵਾ ਤੇ। ਉੱਥੇ ਸੇਵਾ ਦਿੱਤੀ ਹੈ ਜਿੱਥੇ ਸਾਡੀ ਬਹੁਤ ਜ਼ਿਆਦਾ ਲੋੜ ਸੀ। ਤੇ ਅਸੀਂ ਆਪਦੇ ਚ ਬਾਬੇ ਨਾਨਕ ਦਾ ਧੰਨਵਾਦ ਕਰਦੇ ਹਾਂ ਕਹਿੰਦੇ ਸਾਨੂੰ ਹੋਰ ਵੀ ਸੇਵਾ ਕਰਨ ਦਾ ਬਲ ਬਖਸ਼ੇ।
ਦੱਸਿਓ ਮੈਂ ਦੇਵੀਗੜ੍ਹ ਤੋਂ ਹਾਂ ਘੜਾਮ ਤੋਂ।
ਸਤਿ ਸ੍ਰੀ ਅਕਾਲ ਬਾਈ ਕਿੱਥੋਂ ਆਏ ਵੀਰੇ? ਓਕੇ ਤੇ ਪਹਿਲਾਂ ਕੀ ਸੀ ਤੁਹਾਡੇ ਕੋਲੇ?
ਪਹਿਲਾਂ ਵੀ ਕੁਛ ਨਹੀਂ ਸੀ ਪਹਿਲਾਂ ਕਈ ਜਗ੍ਹਾ ਭਰੇ ਫਾਰਮ ਕੋਈ ਮਿਲਿਆ ਨਹੀਂ।
ਬਹੁਤ ਟਰਾਈ ਲਾਈ ਆ।
ਹਾਂਜੀ।
ਕੋਈ ਸਿਫਾਰਸ਼ ਲਾਉਣ ਦੀ ਲੋੜ ਪਈ?
ਨਾ ਜੀ ਕੋਈ ਸਿਫਾਰਸ਼ ਨਹੀਂ ਲੱਗੀ ਹੈ ਕੋਈ ਪੈਸਾ ਨਹੀਂ ਲੱਗਿਆ ਹੈਗਾ ਜੀ ਬਹੁਤ ਧੰਨਵਾਦ ਤੁਹਾਡਾ ਬਹੁਤ ਬਹੁਤ ਧੰਨ ਹਾਂਜੀ ਬਹੁਤ ਬਹੁਤ ਧੰਨਵਾਦ।
ਕੋਈ ਪੈਸਾ ਲੱਗਿਆ ਤੁਹਾਡਾ? ਬਿਲਕੁਲ ਫਰੀ ਆ। ਇਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਕੰਮ ਹੋਣੇ ਚਾਹੀਦੇ ਸਿੱਧੇ ਹਨਾ ਜਿੱਦਾਂ ਆਪਣੇ ਸਿੱਧੇ ਕੰਮ ਹੋਣ ਲੱਗੇ ਵੀ ਕੋਈ ਸਿਫਾਰਸ਼ ਦੀ ਲੋੜ ਨਾ ਪਵੇ।
ਹਾਂਜੀ ਹਾਂਜੀ ਬਹੁਤ ਧੰਨਵਾਦ ਜੀ। ਔਰ ਤੁਰਨ 'ਚ ਬਹੁਤ ਦਿੱਕਤ ਆਉਂਦੀ ਸੀ ਮੈਨੂੰ ਅਤੇ ਜ਼ਿਆਦਾ ਦੂਰ ਤੁਰ ਨਹੀਂ ਸਕਦਾ ਸੀ ਮੈਂ ਬਹੁਤ ਦੁਖੀ ਸੀ।
ਹਾਂ। ਤੇ ਹੁਣ ਤਾਂ ਬਾਈ ਬਾਬੇ ਨਾਨਕ ਨੇ ਤੁਹਾਨੂੰ ਲੱਤਾਂ ਦਿੱਤੀਆਂ।
ਬਹੁਤ ਧੰਨਵਾਦ ਜੀ ਬਹੁਤ ਕਿਰਪਾ ਜੀ ਤੁਹਾਡੀ ਵੀ ਕਿਰਪਾ ਬਹੁਤ ਜ਼ਿਆਦਾ।
ਵੀ ਬਾਬਾ ਉਹੀ ਕਿੱਤੇ ਲਾਉਂਦਾ ਆਪਾਂ ਨੂੰ ਸਾਰਿਆਂ ਨੂੰ ਸੇਵਾ ਦਿੰਦਾ ਵਾ। ਤੇ ਜਿਵੇਂ ਕਹਿੰਦੇ ਨੇ ਆਪਣਾ ਦਵਾਰ ਬੰਦ ਆ ਬਾਈ ਇਹੀ ਦਵਾਰ ਹੁੰਦਾ ਵੀ ਜਦੋਂ ਆਪਾਂ ਕਹਿੰਦੇ ਵੀ ਅੱਖਾਂ ਖੋਲ ਕੇ ਦਿਮਾਗ ਖੋਲ ਕੇ ਦੇਖੋ ਹੈ, ਹਰ ਇੱਕ ਚ ਰੱਬ ਵਸਦਾ। ਇਹੀ ਦਵਾਰ ਆ ਜਿੱਦੇ ਖੁੱਲ ਗਿਆ ਨਾ ਕਹਿੰਦੇ ਜੋਤ ਤਾਂ ਹਰ ਇੱਕ ਸਰੀਰ 'ਚ ਆ ਪਰ ਜਗਦੀ ਕਿਸੇ ਕਿਸੇ ਦੀ ਆ। ਜਗਦੀ ਉਹ ਕਰਮ ਵਾਲੇ ਦੀ ਜਿਹਦੇ ਤੇ ਵਾਹਿਗੁਰੂ ਦੀ ਮਿਹਰ ਹੋਊ। ਤੇ ਇਹ ਮਿਹਰ ਆਪਣੇ ਆਪ ਨਹੀਂ ਹੋਣੀ ਕਿ ਆਪਾਂ ਆਪ ਆਪਦੇ ਚੋਂ ਪੈਦਾ ਕਰਨੀ ਆ। ਠੀਕ ਆ ਨਾ? ਹਾਂਜੀ ਵੀਰੇ। ਕਿਵੇਂ ਲੱਗ ਰਿਹਾ ਜੀ? ਪਹਿਲਾਂ ਕਾਹਦੇ ਨਾਲ ਚੱਲਦੇ ਸੀ? ਬਹੁਤ ਜ਼ੋਰ ਲੱਗਦਾ ਸੀ। ਹੁਣ ਸਮੇਂ ਦੇ ਨਾਲ ਬਦਲਾਅ ਆ ਗਿਆ। ਹੈਨਾ? ਹੁਣ ਨਹੀਂ ਜ਼ੋਰ ਲੱਗਦਾ।
ਹਾਂਜੀ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਇਹ ਬਾਈ ਜੀ ਹੈਗੇ ਆ ਪਿੰਡ ਤਾਂ ਨਾ ਚੀਮਾ ਤੁਹਾਡਾ ਹਨਾ?
ਪਿੰਡ ਚੀਮਾ ਹਾਂਜੀ।
ਤੇ ਪਰ ਮੈਨੂੰ ਦੱਸਿਆ ਸੀ ਸਲਾਬਤਪੁਰਾ।
ਰਹਿ ਡੇਰੇ ਰਹਿਣਾ ਜੀ ਮੈਂ ਕੋਈ ਹੈ ਨਹੀਂ ਅੱਗੇ ਪਿੱਛੇ।
ਰੱਬ ਹੈਗਾ।
ਕੋਈ ਨਹੀਂ ਇਕੱਲਾ ਹੀ ਹਾਂ ਬਸ ਉੱਥੇ ਸੇਵਾ ਕਰਦਾ ਰੋਟੀ ਖਾਂਦਾ।
ਰੱਬ।
ਹਾਂਜੀ ਹਾਂ।
ਜਿਹਨੇ ਕਹਿੰਦਾ ਰੱਬ ਨੂੰ ਬਾਂਹ ਫੜਾਤੀ ਨਾ, ਬਹੁਤ ਉਹਨੂੰ ਸਿੱਟਣ ਵਾਲੇ ਫਿਰਦੇ ਹੁੰਦੇ ਆ, ਜਿਹਨੇ ਰੱਬ ਨੂੰ ਬਾਂਹ ਫੜਾਤੀ ਉਹਨੂੰ ਕੋਈ ਨਹੀਂ ਸਿੱਟ ਸਕਦਾ। ਬਾਬੇ ਨਾਨਕ ਤੇ ਡੋਰੀ ਰੱਖੋ, ਡੋਲਣ ਦੀ ਲੋੜ ਨਹੀਂ। ਜਦੋਂ ਆਪਣੇ ਨਾਲ ਖੜਾ ਤਾਂ ਸਮਝ ਲਓ ਵੀ ਆਪਣੇ ਪਾਰ ਤਾਂ ਰਹੀ ਆ।
ਬਾਬੇ ਨਾਨਕ ਆਂਤੜੀਆਂ ਦਾ ਆਪਰੇਸ਼ਨ ਹੋਇਆ ਜੀ ਮੇਰਾ ਮਈ ਚ।
ਹਾਂਜੀ।
ਤੇ ਬਾਬਾ ਨਾਨਕ ਹੀ ਸੀ ਜਿਹੜਾ ਨਾਲ ਖੜਾ ਸੀਗਾ। ਤੇ ਆ ਹੁਣ ਦੁਬਾਰੇ ਡਾਕਟਰ ਕਹਿੰਦੇ ਫੇਰ ਹੋਣਾ। ਹੁਣ ਕਹਿੰਦੇ ਜਾਲੀ ਪਾਵਾਂਗੇ ਫੇਰ ਤੇਰਾ ਕੰਟਰੋਲ ਹੋਊ ਠੀਕ ਤਾਂ ਤਾਂ ਫੇਰ ਆ ਲਾਵਾਂਗੇ।
ਕੱਲ੍ਹ ਮੈਂ ਤੁਹਾਨੂੰ ਬਹੁਤ ਫੋਨ ਲਾਇਆ।
ਹਾਂਜੀ ਕੱਲ੍ਹ
ਸਾਨੂੰ ਵੀ ਹੁੰਦਾ ਵੀ ਕੋਈ ਰਹਿ ਨਾ ਜਾਵੇ।
ਕੱਲ੍ਹ ਉੱਥੇ ਪ੍ਰੋਗਰਾਮ ਸੀਗਾ ਜੀ ਫੋਨ ਚੱਕਿਆ ਨਹੀਂ।
ਇੱਕ ਨਾ ਬਾਈ ਜੀ ਮੇਰੀ ਫੋਟੋ ਪਾਈ ਹੋਈ ਹੈ ਗਰੁੱਪ ਦੇ ਵਿੱਚ, ਮੈਂ ਬਾਰ-ਬਾਰ ਪਾ ਰਿਹਾ, ਮੈਨੂੰ ਪਤਾ ਲੱਗ ਜੇ ਉਹਨੂੰ ਸਾਈਕਲ ਹੀ ਮਿਲ ਜਾਣੀ ਆ। ਉਹਨਾਂ ਦਾ ਵਿਚਾਰਾ ਹੁਣ ਫੋਨ ਨਹੀਂ ਆ ਰਿਹਾ, ਹੁਣ ਮੈਂ ਕਿੱਥੋਂ ਭਾਲਾਂ।
ਹੂੰ।
ਸਾਰਾ ਫੋਨ ਮੈਨੂੰ ਹੀ ਫਲੋਣਾ ਔਖਾ ਜਾਂਦਾ। ਪਰ ਮੈਂ ਬਾਰ-ਬਾਰ ਕਹਿੰਦਾ ਵੀ ਕੋਈ ਰਹਿ ਨਾ ਜਾਵੇ। ਧੰਨਵਾਦ ਜੀ ਤੁਹਾਡਾ। ਹਾਂਜੀ।
ਬਹੁਤ ਧੰਨਵਾਦ।
ਭੈਣ ਭਰਾ ਦੋਨੇ।
ਹਾਂਜੀ ਭੈਣ
ਇਹ ਭੈਣ ਖੜੀ ਆ, ਭੈਣ ਅੰਦਰ ਭਾਲੀ ਜਾਵੇ ਭਰਾ ਨੂੰ। ਤੇ ਇਹ ਭਾਈ ਸਾਈਕਲ ਹੀ ਲੈ ਕੇ ਬਾਈ ਇੱਥੇ ਪਹੁੰਚ ਗਿਆ।
ਭੈਣ ਕਹਿੰਦੇ ਅੱਗੇ ਚੱਲ ਜਾਓ।
ਮੈਂ ਕਿਹਾ ਭੈਣੇ ਹੁਣ ਨਾ ਤੂੰ ਭਾਲੀ, ਹੁਣ ਉਹਦੇ ਲੱਤਾਂ ਲੱਗ ਗਈਆਂ, ਹੁਣ ਤਾਂ ਪਤਾ ਨਹੀਂ ਤੈਨੂੰ ਮਗਰ ਭਾਲਣਾ ਪਿਆ ਕਰਨਾ ਕਿੱਥੇ ਗਿਆ।
ਭੈਣਾਂ ਦੀ ਤਾਂ ਲੋੜ ਹੁੰਦੀ ਹੈ ਜੀ।
ਨਹੀਂ ਸਹੀ ਆ।
ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ
ਲੋੜ ਹੁੰਦੀ ਹੈ।
ਨਹੀਂ।
ਮੇਰੇ ਵੱਲੋਂ ਵੀ ਤੇ ਸਾਧ ਪਤਾ ਸਾਈਕਲ ਲੈਣ ਗਈ ਸੀ ਤਾਂ ਹੱਥਾਂ ਵਾਲੀ ਮਿਲੀ ਚੱਲੇ ਨਾ ਮੈਂ ਧੱਕਾ ਲਾ ਦੀ ਮੇਰੇ ਛਾਲੇ ਹੋ ਗਏ ਪੈਰਾਂ ਵਿੱਚ ਬਹੁਤ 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 ਧੰਨਵਾਦ ਮੇਰੇ ਭਰਾਵਾਂ ਦਾ ਵੀਰਾਂ ਦਾ ਜੀ ਬਹੁਤ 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 ਮੈਂ ਆਪਣੀਆਂ ਭੈਣਾਂ ਨੂੰ ਕਿਹਾ ਤੁਸੀਂ ਵੀ ਤੁਹਾਡਾ ਵੀ ਭਰਾ ਆ ਤੁਸੀਂ ਵੀ ਆ ਜਾਓ ਦੇਖ ਲਓ ਕਹਿੰਦੀ ਨਹੀਂ ਤੈਨੂੰ ਹੀ ਸੇਵਾ ਆ ਮੈਂ ਹਾਂਜੀ ਹਾਂਜੀ
ਨਹੀਂ ਕੋਈ ਨਹੀਂ ਭੈਣੇ, ਕੋਈ ਭੈਣੇ ਰੱਬ ਨੇ ਡਿਊਟੀਆਂ ਲਾਈਆਂ। ਰੱਬ ਨੇ ਡਿਊਟੀਆਂ ਲਾਈਆਂ। ਨਹੀਂ। ਕੋਈ ਨਹੀਂ ਮੈਂ ਤੁਸੀਂ ਕਰੀ ਚੱਲੋ। ਰੱਬ ਨੂੰ ਬਾਂਹ ਫੜਾ ਕੇ ਆਪਾਂ ਜਦੋਂ ਜਿਹੜੀ ਸੇਵਾ ਕਰਦੇ ਨਾ ਅਹ ਮਾਂ ਪਿਓ ਦੇ ਬੱਚੇ ਤਾਂ ਤਿੰਨ ਚਾਰ ਹੁੰਦੇ ਆ, ਪਰ ਸਾਂਭਣ ਵਾਲਾ ਕੋਈ ਇੱਕ ਅੱਧਾ ਹੀ ਹੁੰਦਾ ਕਰਮ ਵਾਲਾ।
ਹਾਂਜੀ
ਪਰ ਜਿਹੜਾ ਸਾਂਭਦਾ ਹੈ ਨਾ, ਉਹ ਤੇ ਏਦੂੰ ਵੱਡੀ ਕਿਰਪਾ ਹੋਰ ਕੋਈ ਨਹੀਂ ਹੋ ਸਕਦੀ। ਜਿਹੜਾ ਉਹਦੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਦਾ, ਉਹ ਬਹੁਤ ਮਹਾਨ ਹੁੰਦਾ। ਇਹ ਨਾ ਦੇਖਿਆ ਕਰੋ ਵੀ ਪੈਸੇ ਦਾ ਫਲਾਨਾ ਅਮੀਰ ਆ, ਜਿਹਦਾ ਦਿਲ ਨੀ ਨਾ ਅਮੀਰ, ਉਹ ਪ- ਉਹ ਕੋਈ ਅਮੀਰ ਨਹੀਂ ਹੈਗਾ। ਦਿਲੋਂ ਅਮੀਰ ਬਣੋ, ਰਿਸ਼ਤਿਆਂ ਨੂੰ ਸੰਭਾਲੋ। ਕੋਈ ਨਹੀਂ ਭੈਣੇ, ਕੋਈ ਗੱਲ ਨਹੀਂ, ਤੁਸੀਂ ਸੇਵਾ ਕਰਦੇ, ਖੁਸ਼ ਹੋ ਕੇ ਕਰਦੇ ਆ, ਰੱਬ ਦੀ ਰਜ਼ਾ ਚ ਰਹਿ ਕੇ ਕਰਦੇ ਆ, ਰੱਬ ਤੁਹਾਡੇ ਨਾਲ ਬਹੁਤ ਗੱਫੇ ਦਿੰਦਾ ਤੇ ਆਪਣੀ ਸੋਚ ਨੂੰ ਫਲ ਲੱਗਦਾ।
ਬਹੁਤ ਬਹੁਤ ਧੰਨਵਾਦ ਭਾਜੀ ਬਹੁਤ ਬਹੁਤ ਹਾਂਜੀ।
ਬਹੁਤ ਧੰਨਵਾਦ।
ਇਹ ਕੋਈ ਨਹੀਂ ਬਾਈ, ਕੋਈ ਧੰਨਵਾਦ, ਕੋਈ ਗੱਲ। ਅੱਛਾ ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿੱਥੋਂ ਆਏ ਆ?
ਨਵਾਂ ਸ਼ਹਿਰ ਤੋਂ ਜੀ।
ਕਿਵੇਂ ਆ ਹੁਣ ਖੁਸ਼ੀ ਮਨ ਦੀ?
ਐਨ ਪੂਰਾ ਫਿੱਟ ਆ ਜੀ ਹੁਣ ਤਾਂ ਨਜ਼ਾਰੇ ਬੰਨ ਹੋ ਗਏ ਆ ਬਾਬੇ ਨਾਨਕ ਦੀ ਕਿਰਪਾ ਨਾਲ।
ਕਿਰਪਾ ਹੋ ਗਈ, ਬਾਬੇ ਨਾਨਕ ਨੇ ਪ੍ਰਸ਼ਾਦ ਦਿੱਤਾ ਉਹਨੂੰ, ਨਵੀਂ ਜ਼ਿੰਦਗੀ।
ਜੀ ਜੀ ਜੀ। ਨਵੀਂ ਜ਼ਿੰਦਗੀ ਹੁਣ ਤਾਂ ਜੀ ਆਪਣਾ ਮਾੜਾ ਮੋਟਾ ਕੰਮ ਕਾਰ ਵੀ ਕਰ ਸਕਦੇ ਹਾਂ।
ਬਿਲਕੁਲ।
ਪਹਿਲਾਂ ਘਰੇ 10 ਸਾਲ ਹੋ ਗਏ ਸੀ ਪਿਆ ਨੂੰ ਏਦਾਂ ਹੀ ਦੇਖੀ ਜਾਣਾ ਕੁਛ ਨਹੀਂ ਹੋਣਾ।
ਹਾਂ।
ਹੁਣ ਪਿੰਡ ਭਰ ਫਾਰਮ ਭਰ ਹੋਏ ਸੀਗੇ ਆਂਗਣਵਾੜੀ 'ਚ ਕਿਸੇ ਨੇ ਨਹੀਂ ਭਰਿਆ ਕੁਛ ਵੀ।
ਹੂੰ ਹੂੰ। ਅੱਛਾ,
ਤੁਹਾਡਾ ਪਤਾ ਲੱਗਿਆ ਤੁਹਾਡੇ ਨਾਲ ਕਨੈਕਟ ਕੀਤਾ ਤੁਹਾਨੂੰ ਫਿਰ ਫਾਰਮ ਦਿੱਤੇ ਤੁਸੀਂ ਕਹਿੰਦੇ ਬਿਲਕੁਲ ਓਕੇ ਆ। ਇਹ ਤਾਂ ਤੁਹਾਡੇ ਕਰਕੇ ਆਏ ਆ ਆਪਾਂ ਨੂੰ ਕੁਛ ਨਹੀਂ ਕਰਨਾ ਪਿਆ ਜੀ।
ਕਿਤੇ ਨਹੀਂ ਆਪਾਂ ਨੂੰ ਕੁਛ ਕਰਨਾ ਪਿਆ। ਬਾਈ ਕੀ ਹੁੰਦਾ, ਕਈ ਵਾਰੀ ਵਿਚਾਰਿਆਂ ਤੋਂ ਪਤਾ ਨਹੀਂ ਕਿੰਨੇ ਕੁ ਵੋਟਾਂ ਦੇ ਮਾਰੀ ਫਾਰਮ ਲੈ ਜਾਂਦੇ ਆ।
ਹੁਣ ਵੋਟਾਂ ਆਉਂਦੀਆਂ ਹੁਣ ਘਰਾਂ ਜਾ ਕੇ ਇਹਨਾਂ ਨੂੰ ਲਿਜਾਣਗੇ ਵੀ।
ਹਾਂਜੀ ਹਾਂਜੀ।
ਬਾਈ ਇੱਕ ਸਮਾਜ ਸੇਵੀ ਹੁੰਦਾ ਇੱਕ ਸਿਆਸੀ ਲੀਡਰ ਹੁੰਦਾ ਬੜਾ ਫ਼ਰਕ ਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਪਰ ਫ਼ਰਕ ਬਹੁਤ ਆ। ਬਾਈ ਰੱਬ ਦੇਖਣਾ ਤਾਂ ਇਹਨਾਂ ਚ ਲੱਭ ਲਓ। ਹੁਣ ਦੇਖੋ ਵੀ ਅਸੀਂ ਤੁਹਾਤੋਂ ਕੋਈ ਪੈਸਾ ਲਿਆ।
ਨਹੀਂ ਜੀ ਕੁਛ ਨਹੀਂ ਲਿਆ।
ਕੋਈ ਸਿਫਾਰਸ਼ ਲਾਉਣੀ ਪਈ।
ਕੁਛ ਨਹੀਂ ਲਿਆ ਜਾਂਦੇ ਸਿੱਧੇ ਮਿਲ ਗਿਆ ਤੁਸੀਂ ਤਾਂ ਬਸ ਕਿ ਉੱਥੇ ਖੜੋ ਬਸ ਜਾ ਕੇ ਆਪੇ ਮਿਲ ਨਹੀਂ ਜੀ ਨਹੀਂ।
ਮੈਂ ਕੋਈ ਆਪਦੇ ਕੋਲੋਂ ਨਹੀਂ ਦਿੱਤੀਆਂ। ਇਹ ਕੇਂਦਰ ਸਰਕਾਰ ਵੱਲੋਂ ਮਿਲੀਆਂ ਤੁਹਾਨੂੰ ਮਿਲੀਆਂ ਤੁਹਾਡੇ ਕਾਰਡ ਦੇਖ ਕੇ ਤੁਹਾਡੇ ਕਾਗਜ਼ ਦੇਖ ਕੇ ਮਿਲੀਆਂ।
ਹਾਂਜੀ। ਜੀ ਜੀ।
ਵੀਰੇ 80 ਤੋਂ 100% ਕਾਰਡ ਹੋਣਾ ਚਾਹੀਦਾ। ਤਿੰਨ ਸਾਲ ਦੇ ਵਿੱਚ ਕੋਈ ਸਾਈਕਲ ਜਾਂ ਵੀਲ ਚੇਅਰ ਨਾ ਲਈ ਹੋਵੇ। ਕੋਈ ਵੀ ਸਾਡੇ WhatsApp number ਤੇ ਸੰਪਰਕ ਕਰ ਸਕਦਾ 98723 51410 ਉਹ ਤੇ ਆਪਣੇ ਵੀਰੇ ਯੂਡੀਆਈ ਕਾਰਡ ਤੇ ਆਧਾਰ ਕਾਰਡ ਦੇ ਦੋਨੇ ਪਾਸੇ ਪਾ ਕੇ 24 ਘੰਟੇ ਇੰਤਜ਼ਾਰ ਕਰਿਓ। ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਹਾਂਜੀ ਬਾਈ, ਕਿੱਥੋਂ ਆਏ?
ਮੁਕਤਸਰ ਤੋਂ ਹੈ।
ਮੁਕਤਸਰ ਤੋਂ। ਕਿਵੇਂ ਹੁਣ ਖੁਸ਼ੀ ਮਨ ਦੀ?
ਹਾਂਜੀ ਹਾਂਜੀ ਹਾਂਜੀ
ਹੁਣ ਕਿਸੇ ਅੱਗੇ ਹੱਥ ਤਾਂ ਨਹੀਂ ਫੈਲਾਉਣਾ ਪੈਣਾ ਵੀ ਸਾਨੂੰ ਲੈ ਕੇ ਚੱਲੋ।
ਨਾ
ਆਪਦੀ ਮਰਜ਼ੀ ਨਾਲ ਜਿੱਥੇ ਜੀ ਕਰਦਾ ਜਾਉਂਗੇ, ਹਨਾ?
ਹਾਂਜੀ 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 ਆ ਵੀ ਚਾਚਾ ਜੀ।
ਕੌਣ ਆਏ ਤੁਹਾਡੇ ਨਾਲ? ਕੀ ਲੱਗਦਾ ਤੁਹਾਡੇ? ਅਹ ਕੀ ਲੱਗ ਰਿਹਾ ਤੁਹਾਨੂੰ ਹੁਣ ਦਾ ਵਿਸ਼ਾ?
ਵਧੀਆ ਜੀ ਵਧੀਆ। ਕਹਾਂ ਕਿ ਪਹਿਲਾਂ ਜੀ ਭੂਆ ਕੋਲੇ ਇਹਦੇ ਕੋਲ ਸਾਈਕਲ ਹੈਗੇ ਸੀ ਇਸ ਤਰ੍ਹਾਂ।
ਹਾਂਜੀ।
40 40 50 50 ਕਿਲੋਮੀਟਰ ਇਹ ਜਾਂਦੇ ਹੁੰਦੇ ਸੀ।
ਹਾਂਜੀ।
ਉਹਦੇ ਨਾਲ ਵੀ ਸੌਖਾ ਹੋ ਗਿਆ ਜੀ ਸਾਈਕਲ ਜਾਣਾ। ਪਹਿਲਾਂ ਜੀ ਬਹੁਤ ਔਖਾ ਹੁੰਦਾ ਸੀ।
ਸਾਨੂੰ ਦਰਦ ਹੁੰਦਾ। ਦਰਦ ਹੁੰਦਾ ਜਦੋਂ ਅਸੀਂ ਕਿਸੇ ਨੂੰ ਵੀ ਜਵਾਬ ਦਿੰਦੇ ਹਾਂ, ਕਿਸੇ ਪੇਪਰਾਂ 'ਚ ਕਮੀ ਹੁੰਦੀ ਹੈ ਨਾ, ਸਾਡੇ ਇੱਥੇ ਚੀਜ਼ ਨਿਕਲਦੇ ਵੀ ਇਹਨੂੰ ਜਵਾਬ ਕਿਵੇਂ ਦੇਈਏ। ਫਿਰ ਉੱਥੇ ਸਾਨੂੰ ਇਹ ਕਹਿਣਾ ਪੈਂਦਾ, ਬਹੁਤ ਤੇ ਸੋਚਦੇ ਵੀ ਖਣੀ ਆਪਦੇ ਕੋਲੋਂ ਦਿੰਦੇ ਆ। ਬਾਈ ਅਸੀਂ ਆਪਦੇ ਕੋਲੋਂ ਦਿੰਦੇ, ਇਹ ਤਾਂ ਬਾਈ ਕੇਂਦਰ ਸਰਕਾਰ ਦਿੰਦੀ ਆ। ਫਿਰ ਉਹਨਾਂ ਸਾਨੂੰ ਦੱਸਣਾ ਪੈਂਦਾ ਬਈ ਅਹ ਜੇ ਬਾਈ 79% ਸਰਟੀਫਿਕੇਟ ਆ ਬਾਈ ਤੁਹਾਨੂੰ ਨਹੀਂ ਮਿਲਣੀ, ਉਹ ਕਹਿੰਦੇ ਬਾਈ ਯਾਰ ਦੇ ਦਿਓ, ਪਰ ਅਸੀਂ ਕਹਿੰਦੇ ਬਾਈ ਕੇਂਦਰ ਸਰਕਾਰ ਦਿੰਦੀ, ਅਸੀਂ ਆਪਦੇ ਕੋਲੋਂ ਨਹੀਂ ਦਿੰਦੇ। ਤੇ ਉਹਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਬਾਈ ਇਹਨਾਂ ਬਾਰੇ ਸੋਚਿਆ।
ਤੁਹਾਡਾ ਵੀ।
ਤੇ ਇੱਕ ਬਾਈ ਵੀਡੀਓ ਜ਼ਰੀਏ ਸਰਕਾਰ ਤੱਕ ਮੈਂ ਪਹੁੰਚ ਕਰਨੀ ਚਾਹੁੰਦਾ, ਪੰਜਾਬ ਸਰਕਾਰ, ਕੇਂਦਰ ਸਰਕਾਰ ਤੱਕ, ਇਹਨਾਂ ਦੇ ਬਾਈ ਕਾਰਡ ਜ਼ਰੂਰ ਚੈੱਕ ਕੀਤੇ ਜਾਣ। ਕੀ ਹੁੰਦਾ ਵਾ, ਦੋਨਾਂ ਲੱਤਾਂ ਤੋਂ ਕੋਈ ਤੁਰ ਨਹੀਂ ਸਕਦਾ, ਕਾਰਡ ਉਹਦਾ ਬਣਿਆ 60% ਮੈਂ ਮੇਰੀ ਸੋਚ ਆ ਵੀ ਉਹਨਾਂ ਦੇ ਕਾਰਡਾਂ ਦੀ ਦਰੁਸਤੀ ਕੀਤੀ ਜਾਵੇ ਜ਼ਰੂਰ, ਉਹਨਾਂ ਦੁਬਾਰੇ ਦਰੁਸਤੀ ਕੀਤੀ ਜਾਵੇ। ਜਿਹਨੂੰ ਸਾਈਕਲਾਂ ਦੀ ਲੋੜ ਆ, ਉਹਨਾਂ ਦ- ਕਾਰਡਾਂ ਦੀ ਸੋਧ ਕਰਕੇ। ਜੇ ਬਾਈ ਉਹ ਡਾਕਟਰਾਂ ਕੋਲੇ ਵੀ ਜਾਂਦੇ ਨਾ, ਕੋਈ ਨਹੀਂ ਉਹਨਾਂ ਦੀ ਸੁਣਦਾ। ਇਹਨਾਂ ਦੇ ਕਾਰਡਾਂ ਦੀ ਜਿਹਦੀ ਵੀ ਘ- ਘਾਟ ਵਾਧ ਕਰਨ ਵਾਲੀ ਵੀਰੇ ਜ਼ਰੂਰ ਇਹਨਾਂ ਦੀ ਗੌਰ ਕਰੋ। ਤੇ ਬਹੁਤ ਲੋੜ ਆ, ਜਿਹੜੇ ਪ- ਵਿਚਾਰੇ ਤੁਰ ਹੀ ਨਹੀਂ ਸਕਦੇ, ਉਹਨਾਂ ਨੂੰ ਸਾਈਕਲ ਦੀ ਕਿਉਂ ਨਹੀਂ ਲੋੜ? 80% ਤੋਂ ਘੱਟ ਇਹ ਮਿਲਦੀ ਨਹੀਂ, ਤੇ ਕਾਰਡ ਉਹਨਾਂ ਦੇ ਹੁੰਦੇ 60% ਜਾਂ 50%। ਉਹਨਾਂ ਦੀ ਜ- ਜ਼ਰੂਰ ਅ, ਕਰਨ ਵਾਲੀ ਆ ਨਿਰੀਖਣ ਦੇਖ ਕੇ ਵੀਰੇ, ਜਿਹਦੀ ਵੱਧਦੀ ਆ ਉਹਦੀ ਜ਼ਰੂਰ ਵਧਾਉਣੀ ਚਾਹੀਦੀ ਆ। ਸਤਿ ਸ੍ਰੀ ਅਕਾਲ ਜੀ। ਕਿੱਥੋਂ ਆਏ ਵੀਰੇ?
ਇਹ ਬਟਾਲੇ।
ਕਿਵੇਂ ਲੱਗ ਰਿਹਾ? ਇਹ ਚਲਾਉਣ ਨੂੰ ਨਹੀਂ ਦੇਣੀ ਹੋਰ ਕਿਸੇ ਨੂੰ। ਮਨ ਦੀ ਖੁਸ਼ੀ ਠੀਕ ਆ, ਜ਼ਿੰਦਗੀ ਦੇ ਬਦਲਾਅ ਆ ਗਏ। ਅੱਛਾ, ਆ ਬਾਈ ਆਏ ਹੈਗੇ ਆ ਝੋਰੜਾਂ ਤੋਂ।
ਹਾਂਜੀ।
ਵੀਰੇ ਦੱਸਿਓ ਤੁਸੀਂ ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ ਤਿੰਨ ਸਾਲ ਹੋ ਗਏ ਜੀ ਮੰਜੇ ਤੇ ਨਾ ਬਾਹਰ ਜਾਇਆ ਜਾਂਦਾ ਸੀ ਨਾ ਅੰਦਰ ਜਾ ਬੈਠਾ ਜਾਂਦਾ ਸੀਗਾ।
ਨੇੜੇ ਹੋ ਜਾਓ।
ਵੀਲ ਚੇਅਰ ਸੀਗੀ ਉਦੋਂ ਮਾੜਾ ਮੋਟਾ ਮੰਜੇ ਤੋਂ ਉੱਠ ਕੇ ਬਾਹਰ ਆ ਜਾਂਦੇ ਤੇ ਹੁਣ ਇੱਥੇ ਪੂਰਾ ਵਧੀਆ ਲੱਗਣ ਲੱਗ ਗਿਆ ਜਦੋਂ ਦੇਖਿਆ ਸੀ
ਅਸੀਂ ਤੁਹਾਡੇ ਕੋਲੇ ਰਾਤ ਨੂੰ ਆਏ ਨਾ ਹਨੇਰੇ ਹੋਏ।
ਹਾਂਜੀ, ਹਨੇਰੇ ਹੋਏ ਆਏ ਆ ਜੀ ਤੁਸੀਂ।
ਆਹ ਬਾਈ ਗੁਰਪ੍ਰੀਤ ਸਿੰਘ ਤੇ ਅਸੀਂ ਦੋਨੇ ਜਣੇ ਰਾਤ ਨੂੰ ਗਏ ਨਾ ਘਰੇ। ਉਹ ਭੈਣ ਖੜੀ ਆ, ਇਹਨਾਂ ਦੇ ਘਰ ਪਰਿਵਾਰ ਇਹਨਾਂ ਦਾ।
ਇੱਧਰ ਆਓ।
ਤੇ ਜਦੋਂ ਇਹ ਘਰ ਦੇਖਿਆ ਨਾ, ਦੀ ਲੱਤ ਦੇਖੀ ਵਿਚਾਰੇ ਦੀ, ਬੜਾ ਤਰਸ ਆਇਆ। ਜਾਂਦੀ ਜਿਹੜੇ ਸਾਡੇ ਨੇੜੇ ਤੇੜੇ ਪਿੰਡ ਆ, ਅਸੀਂ ਤਾਂ ਕਹਿੰਦੇ ਆ ਵੀ ਇਸ ਤਾਂ ਕਹਿੰਦੇ ਆਲ ਇੰਡੀਆ ਦੇ ਵਿੱਚ ਕੋਈ ਨਾ ਰਵੇ।
ਚੱਲ ਚੱਲ ਚੱਲ।
ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਸੇਵਾ ਦੇ ਹਿੱਸੇਦਾਰ ਬਣ ਸਕਦੇ ਆ। ਜੇ ਤੁਹਾਡੇ ਪਿੰਡ 'ਚ ਕਿਤੇ ਵੀ ਕੋਈ ਲੱਗਦਾ ਮੈਨੂੰ ਪੇਪਰ ਪਾਓ ਤੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਬਾਈ। ਕੇਂਦਰ ਸਰਕਾਰ ਵੱਲੋਂ ਬਿਲਕੁਲ ਫ੍ਰੀ ਆ। ਐਵੇਂ ਨਾ ਬਾਈ ਸਿਫਾਰਸ਼ਾਂ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਕੋਈ ਸਿਫਾਰਸ਼ਾਂ ਦੀ ਲੋੜ ਨਹੀਂ, ਬਹੁਤ ਸੌਖੀਆਂ ਮਿਲਦੀਆਂ।
ਵੀ ਇਹਦੀ ਨਾ ਸੀ ਆਉਣ ਨੂੰ, ਕਿਉਂਕਿ ਜਿਹੜੇ ਦਿਨ ਆਪਾਂ ਗਏ ਸੀ ਉਸੇ ਰਾਤ ਨੂੰ ਦੂ- ਦੂਜੀ ਸੁਬਾਹ ਨੂੰ ਇਹਦੇ ਡੈਡੀ ਨੂੰ ਅਟੈਕ ਆ ਗਿਆ ਦਰੰਗ ਵੀ ਇਹਦੀ ਨਾ ਸੀ ਵੀ ਮੈਂ ਬਾਈ ਜਾ ਨਹੀਂ ਸਕਦਾ, ਮੇਰੇ ਕੋਲ ਪੈਸੇ ਧੇਲੇ ਨਹੀਂ ਹੈਗੇ, ਪਰ ਫਿਰ ਵੀ ਹਿੰਮਤ ਕੀਤੀ, ਆਪਾਂ ਇਹਨੂੰ ਲੈ ਕੇ ਆਏ ਆ ਆਸਰੇ ਨਾਲ ਵੀ ਚੱਲ ਅੱਜ ਰਹਿ ਨਾ ਜਾਵੇ ਕਿਤੇ।
ਅਟੈਕ ਆ ਗਿਆ। ਆਪਣੀ ਤਾਂ ਕੋਸ਼ਿਸ਼ ਇਹ ਆ ਵੀ ਕੋਈ ਨਾ ਰਵੇ ਬਾਈ, ਰੱਬ ਨੂੰ ਭਾਲਣਾ ਆਪਣੇ ਵਿੱਚ ਹੀ ਲੱਭ ਲਿਆ ਕਰੋ। ਪਹਿਲੀ ਵਾਰ ਮਿਲਿਆ ਕਿਵੇਂ ਲੱਗਦਾ ਹੁਣ?
ਹਾਂ ਵਧੀਆ ਲੱਗਦਾ।
ਮਨ ਦੀ ਖੁਸ਼ੀ?
ਹਾਂ।
ਪੂਰੀ ਖੁਸ਼ੀ ਆ?
ਹਾਂ ਜੀ ਠੀਕ ਹੈ।
ਹੁਣ ਤੁਹਾਨੂੰ ਸੌਖਾ ਹੋ ਜੂ?
ਹਾਂ ਜੀ ਠੀਕ ਹਾਂ ਜੀ ਹਾਂ ਜੀ
ਹੁਣ ਸਹਾਰੇ ਦੀ ਲੋੜ ਨਹੀਂ ਹੈ ਨਾ? ਬਾਬੇ ਨਾਨਕ ਨੇ ਜਹਾਜ਼ ਦੇਤਾ।
ਹਾਂ ਜੀ।
ਜ਼ਿੰਦਗੀ 'ਚ ਬਦਲਾਅ ਕਰਤਾ ਹੁਣ ਜਿੱਥੇ ਤੁਹਾਡਾ ਜੀ ਕਰੂਗਾ ਜਾ ਸਕਦੇ।
ਹਾਂ। ਠੀਕ ਹੈ। ਧੰਨਵਾਦ ਧੰਨਵਾਦ।
ਧੰਨਵਾਦ ਜੀ।